ਸਤਿ ਸ਼੍ਰੀ ਅਕਾਲ, ਜੁੜੇ ਹੋ ਵੋਕਲ ਜਗਮੀਤ ਚੈਨਲ ਦੇ ਨਾਲ। ਅੱਜ ਸਾਡੇ ਨਾਲ ਹੋਣਗੇ ਭੈਣ ਜਸ਼ਨ ਜੀ। ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਸਾਡੇ ਚੈਨਲ ਦਾ ਫਾਰਮੈਟ ਹੈ ਕਿ ਪੂਰੀ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਜ਼ਿੰਦਗੀ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਬਚਪਨ ਬਾਰੇ ਦੱਸੋ ਕਿਵੇਂ ਰਿਹਾ, ਕਿਵੇਂ ਦਾ ਤੁਹਾਡਾ ਬਚਪਨ ਗੁਜ਼ਰਿਆ, ਸਾਰੇ ਸ਼ੁਰੂ ਤੋਂ ਦੱਸੋ।
ਬਚਪਨ ਮੇਰਾ ਵਧੀਆ, ਮੰਮਾ ਨੇ ਵਧੀਆ ਪਰਵਰਿਸ਼ ਕੀਤੀ ਮੇਰੀ।
ਹੂੰ ਹੂੰ
ਪਾਪਾ ਜੀ ਡੈਥ ਹੋ ਗਈ।
ਹੂੰ
ਇਸ ਤੋਂ ਬਾਅਦ ਜੋ ਦੁੱਖ ਵੇਖੇ, ਮੈਂ ਇਹਨੂੰ ਪਾਲਿਆ।
ਹੂੰ ਹੂੰ
ਮੰਮਾ ਜੌਬ ਕਰਦੇ ਸੀ, ਮੈਂ ਮੇਰੇ ਛੋਟੇ ਭਰਾ ਨੂੰ ਪਾਲਿਆ, ਮੈਂ ਇਹਦੀ ਮਾਂ ਬਣ ਕੇ ਇਹਨੂੰ ਪਾਲਿਆ।
ਹੂੰ
ਸਾਨੂੰ ਕਹਿਣਾ ਤੁਹਾਡੀ ਮਾਂ ਬਾਹਰ ਜਾਂਦੀ ਆ, ਇਹ ਗਲਤ ਹੋਊਗੀ, ਇਹ ਗਲਤ ਹੋਊਗੀ, ਇਹ ਰੋਟੀ ਪਾਣੀ ਐ ਨਹੀਂ ਕਰਦੀ।
ਹੂੰ ਹੂੰ
ਮੈਂ ਕਹਿਣਾ ਕੋਈ ਗੱਲ ਨਹੀਂ,
ਹੂੰ
ਮੈਨੂੰ ਜਿਵੇਂ ਆਉਣਾ ਰੋਟੀ ਪਾਣੀ ਬਣਾਉਣਾ, ਮੈਂ ਉਵੇਂ ਹੁਸਨ ਨੂੰ ਖਵਾ ਦੇਣਾ।
ਕਿੰਨੀ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਮੇਰੀ ਸੀਗੀ, ਜਦ ਪਾਪਾ ਦੀ ਡੈਥ ਹੋਈ ਸੀ, ਮੇਰੀ ਸੀਗੀ ਨੌ ਸਾਲ ਉਮਰ,
ਹੂੰ
ਉਹਦੀ ਸੀਗੀ ਤਿੰਨ ਸਾਲ।
ਅੱਛਾ, ਤੇ ਨੌ ਸਾਲ ਦੀ ਉਮਰ 'ਚ ਮਾਂ ਦੇ ਫਰਜ਼ ਨਿਭਾਉਣੇ ਪਏ।
ਹਾਂਜੀ। ਹਾਂਜੀ।
ਨੌ ਸਾਲ ਦੀ ਉਮਰ 'ਚ ਤਾਂ ਮੈਨੂੰ ਲੱਗਦਾ ਆਪ ਨੂੰ ਨਹੀਂ ਪਤਾ ਹੋਣਾ ਵੀ ਹਨਾ ਵੀ ਜ਼ਿੰਦਗੀ ਕੀ ਹੈ।
ਨਹੀਂ ਜੀ, ਨਾ।
ਹੂੰ
ਪਰ ਇਸ ਤੋਂ ਬਾਅਦ ਫਿਰ ਮੈਂ ਸਮਝ ਗਈ ਸੀਗੀ ਵੀ ਮੰਮਾ ਨੇ ਵਿਚਾਰੇ ਨੇ ਕੰਮ ਵੀ ਕਰਨਾ, ਸਾਨੂੰ ਵੀ ਪਾਲਣਾ,
ਹੂੰ ਹੂੰ
ਇਸ ਕਰਕੇ ਫਿਰ ਮੈਨੂੰ ਇਹਨੂੰ ਪਰਵਰਿਸ਼ ਇਹਦੀ ਕਰਨੀ ਪਈ।
ਹੂੰ
ਇਹਨੂੰ ਮੈਂ ਇੰਨਾ ਕੁ ਵਧੀਆ ਪਾਲਿਆ ਵੀ ਮੈਂ ਇਹਨੂੰ ਕਦੇ ਮਾਂ ਨੂੰ ਨਹੀਂ ਐ ਕਹਿਣ ਹੁੰਦਾ ਸੀ ਵੀ ਮੇਰੀ ਮਾਂ ਹੈ ਨਹੀਂ ਗੀ ਘਰੇ।
ਹੂੰ ਹੂੰ ਹੂੰ
ਇਹਨਾਂ ਨੇ ਲੁਧਿਆਣੇ ਜੌਬ ਕਰਨੀ, ਅਸੀਂ ਇਕੱਲਿਆਂ ਨੇ ਰਹਿਣਾ।
ਹੂੰ ਹੂੰ
ਸਾਨੂੰ ਕਹਿ ਦਿੰਦੇ ਸੀ ਅਸੀਂ ਤੁਹਾਡੇ ਜਵਾਕਾਂ ਦੀ ਜ਼ਿੰਮੇਵਾਰੀ ਨਹੀਂ ਚੱਕਣੀ ਰਿਸ਼ਤੇਦਾਰ, ਅਸੀਂ ਨਹੀਂ ਚੱਕਦੇ।
ਹੂੰ
ਫਿਰ ਇਸ ਗੱਲ ਤੇ ਡਰਦੇ ਅਸੀਂ ਆਪਦੇ ਘਰੇ ਹੀ ਰਹੇ ਹਾਂ।
ਹੂੰ
ਅਸੀਂ ਕਹਿੰਦੇ ਨਹੀਂ, ਅਸੀਂ ਨਹੀਂ ਕਿਸੇ ਘਰੇ ਰਹਿਣਾ।
ਹੂੰ
ਮੰਮਾ ਨੇ ਕਹਿਣਾ ਸਾਨੂੰ ਕੋਈ ਨਹੀਂ ਪੁੱਤ ਮੈਂ ਆ ਜਾਊਂਗੀ ਜਾਂ ਇਸ ਤਰ੍ਹਾਂ ਕਰਕੇ ਨਾ। ਕੰਮ ਵੀ ਜ਼ਰੂਰੀ ਸੀ, ਸਾਨੂੰ ਵੀ ਪੜ੍ਹਾਉਣਾ ਲਿਖਾਉਣਾ ਸੀ, ਪਾਲਣਾ ਵੀ ਸੀਗਾ, ਇਸ ਕਰਕੇ ਬਚਪਨ ਮੇਰਾ ਬਸ ਇੱਦਾਂ ਹੀ ਲੰਘਿਆ ਹੈਗਾ।
ਹੂੰ ਹੂੰ ਹੂੰ
ਕਦੇ ਵੀ ਮੰਮਾ ਨੇ ਸਾਨੂੰ ਕੋਈ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਗੀ।
ਹੂੰ
ਜਿਹੜੀ ਚੀਜ਼ ਅਸੀਂ ਹੁਣ ਵੀ ਮੰਗਦੇ ਹਾਂ, ਸਾਨੂੰ ਹੁਣ ਵੀ ਹਾਜ਼ਰ ਹੁੰਦੀ ਹੈ।
ਜਦੋਂ ਨੌ ਸਾਲ ਦੀ ਉਮਰ 'ਚ ਤਾਂ ਬੱਚਾ ਆਪ ਹੀ ਡਰਦਾ ਹੁੰਦਾ ਹੈ ਹਨਾ ਵੀ ਘਰੋਂ ਬਾਹਰ ਨਿਕਲਣਾ ਜਾਂ ਹਨੇਰੇ ਤੋਂ ਡਰਨਾ ਜਾਂ, ਤੇ ਤੁਸੀਂ ਇੱਕ ਤਿੰਨ ਸਾਲ ਦੇ ਹੋਰ ਬੱਚੇ ਨੂੰ ਲੈ ਕੇ ਘਰੇ, ਤੁਹਾਡੀ ਮਦਰ ਜਦੋਂ ਕੰਮ ਤੇ ਜਾਂਦੀ, ਰਾਤਾਂ ਨੂੰ ਵੀ ਘਰੇ ਇਕੱਲੇ ਰਹਿੰਦੇ, ਤੇ ਜਿਵੇਂ ਕਹਿੰਦੇ ਵੀ ਐਡੇ ਕੁ ਬੱਚੇ ਤਾਂ ਬਾਥਰੂਮ ਨਹੀਂ ਉੱਠਦੇ ਵੀ ਡਰਦੇ ਇਕੱਲੇ, ਤੇ ਤੁਸੀਂ ਫਿਰ ਕਿਵੇਂ ਆਪਣੇ ਆਪ ਨੂੰ ਇੰਨਾ ਹੌਸਲਾ ਦਿੱਤਾ, ਇੰਨਾ ਸਟਰੋਂਗ ਬਣਾਇਆ?
ਹਾਂਜੀ। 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 ਹੌਸਲਾ ਫਿਰ ਦੇਖੋ ਫਾਦਰ ਸਾਹਿਬ ਹੈ ਨਹੀਂ ਸੀਗੇ, ਮੰਮਾ ਸੀਗੇ, ਕੰਮ ਜ਼ਰੂਰੀ ਸੀ, ਫਿਰ ਇਹਨੂੰ ਪਾਲਣਾ ਵੀ ਜ਼ਰੂਰੀ ਸੀ।
ਹੂੰ ਹੂੰ ਹੂੰ
ਇਸੇ ਕਰਕੇ ਫਿਰ ਇਹੀ ਘਰ ਸੋਚ ਲਈਦਾ ਸੀ, ਦਿਨ ਵਾਲਾ ਘਰ ਹੀ ਹੈ, ਕੋਈ ਗੱਲ ਨਹੀਂ, ਦਿਨ ਵਾਲਾ ਘਰ ਹੀ ਹੈ, ਕੋਈ ਨਹੀਂ ਹੁੰਦਾ।
ਹੂੰ
ਮੰਮਾ ਨੇ ਆ ਜਾਣਾ, ਫਿਰ ਫਿਰ ਜਾ ਹੌਸਲੇ 'ਚ ਹੋ ਕੇ ਪੈ ਜਾਣਾ, ਸੌਂ ਜਾਣਾ।
ਹੂੰ
ਨਹੀਂ ਤਾਂ ਨਹੀਂ ਸੌਣਾ, ਜਾਗਦੀ ਰਹਿਣਾ, ਮੰਮਾ ਆਉਣਗੇ, ਮੰਮਾ ਆਉਣਗੇ, ਬਸ ਇਹੀ ਕਰਦੇ ਰਹਿਣਾ।
ਹੂੰ
ਹੁਸਨ ਕੋਈ ਨਹੀਂ ਤੂੰ ਪੈ ਜਾ, ਮੰਮੀ ਆਊਗੀ, ਰੋਟੀ ਬਣਾਊਗੀ, ਮੰਮੀ ਆ ਜਾਊਗੀ, ਮੰਮੀ ਆ ਜਾਊਗੀ, ਬਸ ਇਹੀ ਚੀਜ਼ ਅਸੀਂ ਕਹਿੰਦੇ ਹੁੰਦੇ ਸੀ।
ਹੂੰ
ਤੇ ਸਾਡੇ ਆਪਦੇ ਚਾਚੇ ਤਾਏ ਜਮਾਂ ਨਹੀਂ ਸੀ ਸਹਾਰਾ ਪਾਉਂਦੇ।
ਹੂੰ
ਕਹਿੰਦੇ ਸੀ ਤੁਹਾਡੀ ਮਾਂ ਮਾੜੀ ਆ, ਤੁਹਾਨੂੰ ਐਂ ਕਰਦੀ ਆ, ਤੁਹਾਨੂੰ ਛੱਡ ਕੇ ਜਾ ਵੜਦੀ ਆ। ਅਸੀਂ ਕਹਿਣਾ ਕੋਈ ਨਹੀਂ, ਮਾੜੀ ਆ ਸਾਡੇ ਘਰੇ ਆ,
ਹੂੰ ਹੂੰ
ਅਸੀਂ ਕਿਸ ਤੋਂ ਮੰਗ ਕੇ ਨਹੀਂ ਖਾਧਾ।
ਜਿਹੜੇ ਕਹਿੰਦੇ ਸੀਗੇ ਵੀ ਤੁਹਾਡੀ ਮਾਂ ਮਾੜੀ ਹੈ ਜਾਂ ਵੀ ਕਹਿੰਦੇ ਸੀ ਗਲਤ ਹੈ, ਤੁਹਾਨੂੰ ਛੱਡ ਕੇ ਜਾ ਵੜਦੀ ਹੈ, ਉਹਨਾਂ ਨੇ ਕਦੇ ਐ ਕਿਹਾ ਵੀ ਉਹਨੂੰ ਕਹੋ ਵੀ ਅਸੀਂ ਘਰੇ ਬਹਿ ਜਾ ਤੇ ਅਸੀਂ ਰੋਟੀ ਪਾਣੀ ਤੁਹਾਡੀ ਪਰਵਰਿਸ਼ ਅਸੀਂ ਕਰਾਂਗੇ?
ਹਾਂਜੀ। ਹਾਂਜੀ। ਨਾ ਜੀ, ਇਹ ਗੱਲ ਨਹੀਂ ਕਹਿੰਦੇ।
ਹੂੰ
ਸਿਰਫ ਉਹਨਾਂ ਨੂੰ ਇਹੀ ਇਲਜ਼ਾਮ ਲਾਉਣੇ ਆਉਂਦੇ ਆ ਵੀ ਇਹ ਗਲਤ ਆ, ਇਹ ਮਾੜੀ ਆ, ਉਹਨੂੰ ਇਹਨੂੰ ਹਜੇ ਤੱਕ ਵੀ ਮੰਮਾ ਨੂੰ ਸਾਡੀ ਨੂੰ ਕਹਿ ਦਿੰਦੇ ਆ।
ਹੂੰ ਹੂੰ
ਹਜੇ ਤਾਈਂ ਵੀ, ਨਾਲੇ ਸਾਨੂੰ ਸਾਰੇ ਪ੍ਰੂਫ ਦਿੰਦੇ ਆ।
ਹੂੰ
ਹਜੇ ਤਾਈਂ ਵੀ ਕਹਿ ਦਿੰਦੇ ਆ ਇਹ ਐਂ ਹੋਊਗੀ, ਇਹ ਮੁੰਡਾ ਛੱਡ ਦਿੰਦੀ ਹੈ ਇਕੱਲਾ, ਮੁੰਡਾ ਵਿਗੜ ਜੂਗਾ। ਪਰ ਮੈਨੂੰ ਮੇਰੇ ਭਰਾ ਤੇ ਮਾਣ ਆ ਵੀ ਅਸੀਂ ਇੰਨੇ ਦੁੱਖ ਤਕਲੀਫ ਵੇਖੇ ਹਨਾ, ਇਹ ਕਦੇ ਵੀ ਗਲਤ ਰਸਤੇ ਨਹੀਂ ਜਾਊਗਾ।
ਹੂੰ ਹੂੰ
ਪਰ ਤੁਹਾਨੂੰ ਪਤਾ ਵੀ ਚਾਚੇ ਤਾਏ ਵਿਗਾੜਨ ਵਾਲੇ ਹੁੰਦੇ ਆ ਬੱਚੇ ਨੂੰ।
ਹੂੰ
ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਡਾ ਕਿਸੇ ਨੇ ਸਹਾਰਾ ਨਹੀਂ ਸਾਡਾ ਬਣਿਆ ਗਾ, ਸਿਰਫ ਸਾਡੀ ਮਾਂ ਹੀ ਸਾਡਾ ਸਹਾਰਾ।
ਜਦੋਂ ਇਕੱਲੇ ਹੁੰਦੇ ਸੀ ਤੁਸੀਂ ਛੋਟੇ ਛੋਟੇ, ਉਦੋਂ ਡਰ ਲੱਗਦਾ ਹੁੰਦਾ ਸੀ?
ਹਾਂਜੀ, ਡਰ ਲੱਗਦਾ ਸੀਗਾ, ਪਰ ਫਿਰ ਵੀ ਮਨ ਨੂੰ ਸਮਝਾ ਲਈਦਾ ਸੀਗਾ ਕੋਈ ਗੱਲ ਨਹੀਂ, ਕੀ ਕਹਿ ਸਕਦੇ, ਰੱਬ ਮੂਹਰੇ ਕਿਸੇ ਦਾ ਜ਼ੋਰ ਥੋੜ੍ਹੀ ਹੁੰਦਾ।
ਹੂੰ ਹੂੰ ਇੱਕ ਪਿਓ ਬਿਨਾਂ ਜ਼ਿੰਦਗੀ ਕਿੰਨੀ ਔਖੀ ਹੋ ਗਈ ਤੁਹਾਡੀ?
ਬਹੁਤ ਔਖੀ ਹੋ ਗਈ ਸੀ।
ਹੂੰ ਮਨ 'ਚ ਆਉਂਦਾ ਹੁੰਦਾ ਸੀ ਵੀ ਬਾਪੂ ਕਿਉਂ ਇੰਨੀ ਛੇਤੀ ਚਲਾ ਗਿਆ, ਮੇਰੇ ਤੇ ਹੀ ਸਾਰਾ ਕੁਝ ਪਾ ਗਿਆ?
ਹਾਂਜੀ।
ਹੂੰ
ਆਉਂਦਾ ਤਾਂ ਹੁੰਦਾ ਸੀਗਾ, ਪਰ ਫਿਰ ਵੀ ਕਹਿ ਦਈਦਾ ਸੀ ਕੋਈ ਗੱਲ ਨਹੀਂ।
ਇਹ ਵੀ ਆਉਂਦਾ ਹੋਣਾ ਵੀ ਹਨਾ, ਨਾਲੇ ਤਾਂ ਮੇਰੀ ਮਾਂ ਸਾਨੂੰ ਪਾਲ ਰਹੀ ਹੈ, ਨਾਲੇ ਲੋਕਾਂ ਦੇ ਇਲਜ਼ਾਮ ਵੀ ਸਹਿ ਰਹੀ ਹੈ, ਜੇ ਘਰੇ ਬਹਿੰਦੀ ਹੈ ਤਾਂ ਤਾਂ ਵੀ ਨਹੀਂ ਮੈਨੂੰ ਲੱਗਦਾ ਉਹਨੂੰ ਕਹਿਣਾ ਸੀਗਾ ਵੀ ਇਹਦੇ ਕੋਲੇ ਆਉਂਦਾ ਕਿੱਥੋਂ ਹੈ।
ਹਾਂਜੀ।
ਹੂੰ
ਹਾਂਜੀ। ਮੇਰੀ ਮੈਰਿਜ ਕੀਤੀ ਅਸੀਂ, ਮੰਮਾ ਨੇ ਇਕੱਲਿਆਂ ਨਹੀਂ ਕੀਤੀ।
ਹੂੰ
ਨਹੀਂ ਤਾਂ ਰਿਸ਼ਤੇਦਾਰ ਕਹਿ ਦਿੰਦੇ ਸੀ ਆਹ ਸਮਾਨ ਦੇ ਦਾਂਗੇ, ਦਿੰਦੇ ਆ, ਵਾਧੂ ਦਿੰਦੇ ਆ, ਪਰ ਮੈਨੂੰ ਕਿਸੇ ਨੇ ਨਹੀਂ ਦਿੱਤਾ।
ਹੂੰ ਹੂੰ ਹੂੰ
ਜੋ ਮੇਰਾ ਫਰਨੀਚਰ ਦਾ ਸਮਾਨ, ਜੋ ਮੇਰੇ ਵਿਆਹ ਦਾ ਖਰਚਾ, ਉਹ ਮੰਮਾ ਨੇ ਕੀਤਾ ਇਕੱਲਿਆਂ ਨੇ।
ਹੂੰ
ਸਿਰਫ ਇੱਕ ਮੇਰੇ ਭੂਆ ਦੇ ਮੁੰਡੇ ਨੇ ਮੈਨੂੰ ਐਲ ਸੀ ਡੀ ਜ਼ਰੂਰ ਦਿੱਤੀ ਆ।
ਹੂੰ
ਉਹ ਅੱਜ ਵੀ ਵਿਚਾਰਾ ਮੇਰੇ ਕੋਲ ਲੋਹੜੀ ਦੀਵਾਲੀ ਊਂ ਜਾਵੇ ਨਾ ਜਾਵੇ, ਮੇਰੇ ਕੋਲ ਲੋਹੜੀ ਦੀਵਾਲੀ ਲੈ ਕੇ ਪਹੁੰਚਦਾ ਹੀ ਪਹੁੰਚਦਾ।
ਹੂੰ ਹੂੰ
ਮੇਰਾ ਨਾ ਕੋਈ ਚਾਚਾ ਤਾਇਆ, ਨਾ ਮੇਰਾ ਕੋਈ ਮਾਸੀ ਦਾ ਮੁੰਡਾ।
ਹੂੰ।
ਮੇਰੀ ਦੋ ਸਾਲ ਹੋ ਗਏ ਮੈਰਿਜ ਨੂੰ, ਮੇਰੇ ਕੋਲ ਕੋਈ ਨਹੀਂ ਗਿਆ।
ਹੂੰ।
ਦੀਵਾਲੀ ਲੋਹੜੀ ਲੈ ਕੇ, ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਆਸ ਆ ਮੇਰਾ ਭਰਾ ਮੇਰੇ ਕੋਲੇ ਪਹਿਲਾਂ ਚ ਜਾ ਵੜਦਾ, ਪਰ ਮੈਂ ਉਹ ਚੀਜ਼ ਸੋਚਦੀ ਆ ਵੀ ਇੱਕ ਆਸ ਹੁੰਦੀ ਆ
ਹੂੰ। ਹੂੰ।
ਵੀ ਸਾਡੇ ਵੀ ਹੈਗੇ ਆ।
ਹੂੰ।
ਪਰ ਫਿਰ ਇਹ ਚੀਜ਼ ਕਹਿ ਦਿੱਤੀ ਜਦੋਂ ਹੈ ਹੀ ਨਹੀਂ ਕੋਈ, ਜਦੋਂ ਛੋਟੇ ਹੁੰਦਾ ਤਾਂ ਉਹਨੇ ਕੋਈ ਬਣਿਆ ਤੇ ਹੁਣ ਤਾਂ ਕਿਸੇ ਨੇ ਬਣਨਾ ਹੀ ਕੀ ਆ।
ਹੂੰ।
ਘਰ ਪਿਆ ਰਿਹਾ ਸੀਗਾ, ਹੁਣ ਅਸੀਂ ਥੋੜਾ ਜਿਹਾ ਸੈੱਟ ਕੀਤਾ ਸੀਗਾ ਤੇ ਮੈਂ ਸਾਰਿਆਂ ਨੂੰ ਪਰਖ ਲਿਆ।
ਹੂੰ।
ਮੈਨੂੰ ਕਹਿਣਾ ਨਾ ਤੂੰ ਨਹੀਂ ਮਿਸਤਰੀ ਲਾ ਸਕਦੀ, ਅਸੀਂ ਤਿਆਰ ਹਾਂ ਤੇਰੇ ਘਰੇ ਆਉਣ ਨੂੰ, ਤੂੰ ਨਹੀਂ ਲਾ ਸਕਦੀ। ਮੈਂ ਮਿਸਤਰੀ ਲਾ ਲਿਆ ਘਰੇ। ਮੈਂ ਜਿਹੜੇ ਮੈਨੂੰ ਆਂਦੇ ਸੀ ਮੈਂ ਫੋਨ ਲਾਤੇ। ਅਸੀਂ ਕਿਸੇ ਮੁੰਡੇ, ਇਹਦਾ ਯਾਰ ਬੇਲੀ ਸੀ ਹੁਸਨ ਦਾ, ਅਸੀਂ ਕਿਹਾ ਵੀ ਤੂੰ ਮਿਸਤਰੀ ਦਾ ਕੰਮ ਕਰਦਾ ਸੀਗਾ, ਅਸੀਂ ਕਿਹਾ ਚਲ ਤੁਸੀਂ ਆ ਜਾਓ।
ਹੂੰ।
ਉਹ ਕਹਿੰਦਾ ਮੈਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਜਾਣਾ, ਗੱਲ ਕਰਦਾ। ਉਹਨਾਂ ਨੇ ਅੱਗੋਂ ਕਹਿਣਾ ਤੈਨੂੰ ਤਾਂ ਦਿਹਾੜੀ ਦੇ ਦੇਣਗੇ, ਸਾਨੂੰ ਨਹੀਂ ਦੇਣੀ, ਪਹਿਲਾਂ ਸਾਡੇ ਪੈਸੇ ਪਵਾ।
ਹੂੰ। ਹੂੰ।
ਵੀ ਜੇ ਆਪਣੇ ਰਿਸ਼ਤੇ ਹੀ ਆਪਣੇ ਪੈਸਿਆਂ ਨਾਲ ਆ, ਫਿਰ ਤਾਂ ਰਿਸ਼ਤੇ ਖਤਮ ਹੀ ਆ।
ਹੂੰ।
ਉੱਥੇ ਮੇਰਾ ਸਕਾ ਭਰਾ ਮੇਰੇ ਕੰਮ ਆਇਆ। ਇਹ ਜਾ ਕੇ ਵਿਚਾਰਾ ਇਹ ਦਸ ਦਿਨ ਦੋਨੇ ਮਾਂ ਪੁੱਤ ਮੇਰੇ ਕੋਲੇ ਲਾ ਕੇ ਆਏ ਆ।
ਹੂੰ।
ਤੇ ਅੱਜ ਮੈਂ ਉਹ ਰਿਸ਼ਤਿਆਂ ਨੂੰ ਕਿਵੇਂ ਕਹਿ ਦਾਂ ਜਿਹੜੇ ਪੈਸੇ ਨਾਲ ਆ, ਜਿਹੜੇ ਫਿਰ ਪੈਸੇ ਦਾ ਮਤਲਬ ਵੀ ਹੋਇਆ ਪੈਸੇ ਦਾ ਤਾਂ ਵੀ ਜਦੋਂ ਆਪਾਂ ਕਿਸੇ ਨੂੰ ਪੈਸਾ ਦੇ ਕੇ ਤਾਂ ਕੋਈ ਵੀ ਕੰਮ ਕਰਵਾ ਲਓ ਕਿਸੇ ਤੋਂ।
ਹੂੰ। ਹੂੰ।
ਇਸੇ ਕਰਕੇ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਕੋਈ ਕਿਸੇ ਦਾ ਨਹੀਂਗਾ, ਸਿਰਫ ਪੈਸਾ ਮਤਲਬ ਆ। ਜਿੱਥੇ ਆਪਦੇ ਭੈਣ ਭਰਾ ਨੇ ਖੜ ਜਾਣਾ, ਉੱਥੇ ਕੋਈ ਬੇਗਾਨਾ ਨਹੀਂ ਖੜਦਾ। ਇਹੀ ਮੇਰਾ ਕਹਿਣਾ ਵੀ ਕਿਸੇ ਤੇ ਯਕੀਨ ਨਾ ਕਰੋ, ਕਿਉਂਕਿ ਆਪਦੇ ਭੈਣ ਭਰਾ ਨੇ ਦੁੱਖ ਸੁੱਖ ਵੇਖੇ ਹੁੰਦੇ ਆ ਨਾਲ।
ਹੂੰ। ਹੂੰ।
ਹੁਣ ਇਹ ਹੈ ਕਿ ਕਿਸੇ ਮੁਸੀਬਤ 'ਚ ਹੋਵੇ, ਮੈਂ ਭੱਜੀ ਆਉਂਦੀ ਹਾਂ, ਮੈਂ ਕਹਿ ਦਿੰਦੀ ਹਾਂ ਨਹੀਂ ਮੇਰਾ ਭਰਾ ਮੁਸੀਬਤ 'ਚ ਆ। ਹੁਣ ਇਹਨਾਂ ਨੂੰ ਮੋਟਰਸਾਈਕਲ ਨਹੀਂ ਸੀ ਕੋਈ ਦਿੰਦਾ ਹੁੰਦਾ।
ਹੂੰ।
ਮੈਂ ਇਹਨਾਂ ਨੂੰ ਕਹਿਣਾ ਕੋਈ ਨਹੀਂ ਤੁਸੀਂ ਲੈ ਲਓ, ਪਾਣੀ ਪਾਉਣ ਪਾਣੀ ਨਾ ਪਾਉਣਾ ਹੈਗਾ ਹਨਾ, ਵੀ ਇੱਥੇ ਤੁਹਾਨੂੰ ਦੱਸਿਆ ਹੀ ਮੰਮਾ ਨੇ, ਪਾਣੀ ਨਾ ਪਾਉਣਾ।
ਹੂੰ।
ਮੈਂ ਉਹ ਭਾਈ ਨੂੰ ਵੀ ਕਿਹਾ, ਮੈਂ ਕਿਹਾ ਤੂੰ ਪਾਣੀ ਕਿਉਂ ਨਹੀਂ ਪਾਉਂਦਾ ਗਾ ਸਾਡੇ, ਵੀ ਤੂੰ ਇੱਥੇ ਸਾਡੀ ਗਲੀ ਮੂਹਰ ਦੀ ਟੱਪਦਾ ਸੀ ਜਿੱਦਣ ਅਸੀਂ ਕਹਿਤਾ ਵੀ ਤੁਸੀਂ ਆਣੇ ਆ ਵੀ ਸਾਡਾ ਆਰਡਰ ਬੰਦ ਆ ਤੁਹਾਡੇ ਪਾਣੀ ਦਾ, ਵੀ ਮੈਂ ਨਹੀਂ ਪਾਉਣਾ।
ਹੂੰ।
ਮੈਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਜਾਂ ਤਾਂ ਪਾਣੀ ਪਾ ਕੇ ਜਾਇਆ ਕਰ ਜਾਂ ਫਿਰ ਪਰੇ ਦੀ ਟੱਪਿਆ ਕਰ।
ਹੂੰ।
ਠੀਕ ਹੈ, ਮੈਂ ਕਿਹਾ ਫਿਰ ਸਾਡਾ ਵੀ ਹੱਕ ਆ, ਜੇ ਤੇਰਾ ਆਰਡਰ ਬੰਦ ਆ ਨਾ ਤੇ ਸਾਡਾ ਵੀ ਬੰਦ ਹੀ ਹੈ ਤੇਰਾ ਟੱਪਣਾ।
ਹੂੰ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੰਮੀ ਤੁਸੀਂ ਕੋਈ ਚੱਲਿਆ ਮੋਟਰਸਾਈਕਲ ਲੈ ਲਓ, ਪਾਣੀ ਵੱਲੋਂ ਔਖੇ ਹੁੰਦੇ ਆ, ਪਾਣੀ ਦੂਰੋਂ ਲਿਆਉਣਾ ਹੁੰਦਾ।
ਹੂੰ।
ਤੇ ਚਲੋ ਮਹਾਰਾਜ ਨੇ ਸਾਡੀ ਵਾਹਵਾ ਸੁਣੀ, ਅਸੀਂ ਮੋਟਰਸਾਈਕਲ ਲੈ ਆਂਦਾ। ਜਿੱਦਣ ਇਹ ਮੇਰੇ ਕੋਲੇ ਲੈ ਕੇ ਗਏ, ਮੈਨੂੰ ਪਤਾ ਹੀ ਨਹੀਂ, ਮੈਂ ਇਮੋਸ਼ਨਲ ਹੋ ਗਈ ਤੇ ਮੈਂ ਰੋਣ ਲੱਗ ਗਈ ਤੇ ਗਲੇ ਲੱਗ ਕੇ।
ਹੂੰ।
ਤੇ ਮੈਨੂੰ ਕਹਿੰਦੇ ਨਾ ਨਾ ਤੂੰ ਰੋ ਨਾ। ਮੰਮਾ ਕਵੇ ਵੀ ਤੁਸੀਂ ਇਹਦੇ ਗਲੇ ਲੱਗ ਗਏ, ਤੂੰ ਮੇਰੇ ਕਿਉਂ ਨਹੀਂ ਗਲੇ ਲੱਗੀ?
ਹੂੰ।
ਮੈਂ ਕਿਹਾ ਮੈਨੂੰ ਐਸ ਵੀ ਮੇਰੇ ਭਰਾ ਦੀ ਚੀਜ਼ ਬਣ ਗਈ ਸਾਰੀ ਉਮਰ ਦੀ, ਵੀ ਮਾਂ ਪਿਓ ਸਦਾ ਨਹੀਂ ਬੈਠਾ ਰਹਿੰਦਾ।
ਹੂੰ। ਹੂੰ।
ਹੁਣ ਪਾਪਾ ਦੀ ਡੈਥ ਹੋ ਗਈ, ਮੰਮਾ ਕਿੰਨਾ ਕੁ ਟਾਈਮ ਆ, ਅਕਸਰ ਤਾਂ ਮੈਂ ਵੀਰਾਂ ਦੇ ਗੋਡੇ ਮੋਢੇ ਲੱਗਣਾ, ਇੱਥੇ ਹੀ ਆਉਣਾ।
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ, ਮੈਂ ਕਿਹਾ ਮੇਰੇ ਭਰਾ ਦੀ ਚੀਜ਼ ਬਣੀ ਆ। ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਵੀ ਇਹਨਾਂ ਨੇ ਮੋਟਰਸਾਈਕਲ ਲੈ ਲਿਆ। ਮੈਂ ਇੱਕ ਦਿਨ, ਮੈਂ ਵਰਤਾਂ ਤੋਂ ਇੱਕ ਦਿਨ ਪਹਿਲਾਂ ਮੈਂ ਬੱਸ 'ਤੇ ਆਈ।
ਹੂੰ।
ਸਾਡੇ ਵੀ ਨਹੀਂ ਹੈਗਾ, ਸਾਡੇ ਮਤਲਬ ਲੈ ਕੇ ਗਿਆ ਹੋਇਆ ਸੀਗਾ ਮੋਟਰਸਾਈਕਲ ਸਾਡਾ ਕੋਈ।
ਹੂੰ।
ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੰਮਾ, ਮੈਂ ਕਿਹਾ ਮੈਨੂੰ ਲੈ ਜਾਓ। ਇਹ ਆਂਹਦੇ ਸਾਨੂੰ ਪੁੱਤ ਕਿਸੇ ਨੇ ਮੋਟਰਸਾਈਕਲ ਨਹੀਂ ਦਿੱਤਾ।
ਹੂੰ।
ਮੈਂ ਬੱਸ 'ਤੇ ਆਈ ਔਖੀ ਹੋ ਕੇ, ਫਿਰ ਮੈਂ ਆ ਕੇ ਰੋਈ, ਮੈਂ ਕਿਹਾ ਮੈਂ ਤਾਂ ਬੱਸ 'ਤੇ ਆਈ ਹਾਂ ਇੰਨੀ ਔਖੀ ਹੋ ਕੇ, ਮੈਂ ਕਿਹਾ ਤੁਸੀਂ ਲੈ ਕੇ ਨਹੀਂ ਆਏਗੇ ਮੈਨੂੰ। ਫਿਰ ਇਹਨਾਂ ਨੇ ਥੋੜ੍ਹੇ ਟਾਈਮ ਬਾਅਦ ਹੀ ਤੇ ਮੈਨੂੰ ਨਹੀਂ ਦੱਸਿਆ ਗਾ ਵੀ ਅਸੀਂ ਮੋਟਰਸਾਈਕਲ ਲੈ ਲਿਆ।
ਹੂੰ।
ਇਹ ਮੇਰੇ ਕੋਲੇ ਆ ਗਏ ਉੱਥੇ, ਅਤੇ ਫਿਰ ਮੈਂ ਇੰਨਾ ਜ਼ਿਆਦਾ ਰੋਈ, ਬਹੁਤ ਜ਼ਿਆਦਾ, ਵੀ ਸਾਡੇ ਘਰੇ ਵੀ ਮੋਟਰਸਾਈਕਲ ਪੱਚੀ ਸਾਲਾਂ ਬਾਅਦ ਆਇਆ।
ਹੂੰ। ਹੂੰ।
ਅਸੀਂ ਜਿੱਥੇ ਜਾਣਾ ਅਸੀਂ ਬੱਸ 'ਤੇ ਜਾਂਦੇ ਸੀ, ਜਿੱਥੇ ਜਾਣਾ ਬੱਸ 'ਤੇ। ਪਾਪਾ ਦੀ ਡੈਥ ਹੋ ਗਈ, ਇਸ ਤੋਂ ਬਾਅਦ ਤਾਂ ਸਾਨੂੰ ਕਿਸੇ ਨੇ ਜਮਾਂ ਹੀ ਨਹੀਂ ਚੀਜ਼ ਦਿੱਤੀ।
ਹੂੰ।
ਇੱਕ ਚੀਜ਼ ਹੁੰਦੀ ਆ ਵੀ ਆਪਾਂ ਕਿਸੇ ਨਾ ਕਿਸੇ ਨੂੰ ਦੇ ਦਿੰਦੇ ਹਾਂ, ਆਪਾਂ ਉਹ ਪੁੰਨ ਦਾਨ ਕਿੰਨਾ ਕਰਦੇ ਨਾ, ਪਰ ਜਦੋਂ ਕਿਸੇ ਨੂੰ ਲੋੜ ਹੁੰਦੀ ਆ ਉਦੋਂ ਜਮਾਂ ਨਹੀਂ ਕਰਦੇ।
ਹੂੰ।
ਉਦੋਂ ਕਹਿ ਦਿੰਦੇ ਨਹੀਂ ਸਾਡੀ ਚੀਜ਼ ਆ। ਘਰੇ ਖੜ੍ਹਾ ਹੁੰਦਾ ਸੀ ਮੋਟਰਸਾਈਕਲ, ਕਹਿ ਦਿੰਦੇ ਸੀ ਸਾਡੀ ਚਾਬੀ ਗਵਾਚ ਗਈ, ਇਹਦੇ 'ਚ ਤੇਲ ਹੈ ਨਹੀਂ, ਇਹਦਾ ਤਾਂ ਆਹ ਖਰਾਬ ਆ, ਬੈ ਬੇਰਿੰਗ ਬੁਰਿੰਗ ਜਿਹੜਾ ਹੁੰਦਾ ਉਹ ਖਰਾਬ ਆ।
ਹੂੰ। ਹੂੰ।
ਖੜ੍ਹੇ ਤੇ ਮੋਟਰਸਾਈਕਲ ਤੋਂ ਜਵਾਬ ਦੇ ਦਿੰਦੇ ਹੁੰਦੇ ਸੀ।
ਨਹੀਂ, ਜਿਹੜੀ ਆਪਾਂ <clears throat> ਗੱਲ ਕਰਦੇ ਸੀ ਤੁਹਾਡੇ ਬਚਪਨ ਦੀ ਵੀ ਤੁਸੀਂ ਅ, ਵੀ ਦੁਨੀਆ ਕਿਵੇਂ ਤੰਗ ਕਰਦੀ ਰਹੀ ਹੈ ਤੁਹਾਨੂੰ ਵੀ।
ਹਾਂਜੀ।
ਹੂੰ।
ਦੁਨੀਆ ਬਹੁਤ ਟੌਰਚਰ ਕਰਦੀ ਸੀ।
ਹੂੰ।
ਮੰਮੀ ਬਾਰੇ ਭਟਕਾਉਣਾ ਸਾਨੂੰ, ਤੁਹਾਡੀ ਮਾਂ ਬਾਹਰ ਜਾਂਦੀ ਆ, ਤੁਹਾਨੂੰ ਰੋਟੀ ਪਾਣੀ ਨਹੀਂ ਸਹੀ ਦਿੰਦੀ।
ਹੂੰ। ਹੂੰ।
ਪਰ ਇਹ ਸਾਡੀ ਪਰਵਰਿਸ਼ ਸਾਨੂੰ ਬਹੁਤ ਵਧੀਆ ਦਿੱਤੀ ਆ।
ਹੂੰ।
ਮੈਂ ਨਹੀਂ ਆ ਇੰਨੇ ਜਿਨ੍ਹਾਂ ਦੇ ਫਾਦਰ ਸਾਹਿਬ ਆ ਉਨੀ ਪਰਵਰਿਸ਼ ਉਹ ਨਹੀਂ ਦਿੰਦੇ ਜਿੰਨੀ ਇਹਨਾਂ ਨੇ ਸਾਨੂੰ ਐਸ਼ ਦਵਾਈ ਆ।
ਇਹ ਇੱਕ ਗੱਲ ਇਹ ਵੀ ਜ਼ਰੂਰ ਵੇਖਣ ਵਾਲੀ ਹੈ ਹਨਾ ਵੀ ਜਦੋਂ ਅ, ਘਰ ਵਾਲਾ ਦੀ ਡੈਥ ਹੋ ਜਾਂਦੀ ਹੈ ਜਾਂ ਤਲਾਕ ਹੋ ਜੇ ਔਰਤ ਦਾ, ਔਰਤ ਆਪਦੇ ਬੱਚੇ ਨਹੀਂ ਛੱਡਦੀ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ।
ਤੇ ਬੰਦਾ ਮੈਨੂੰ ਲੱਗਦਾ ਜੇ ਉਹਦੀ ਵਾਈਫ ਦੀ ਡੈਥ ਹੋ ਜੇ ਜਾਂ ਹਨਾ ਤਲਾਕ ਹੋ ਜੇ, ਉਹ ਮੈਰਿਜ ਨਾਲ ਦੀ ਨਾਲ ਕਰਾ ਲੈਂਦਾ ਤੇ ਇਹ ਨਹੀਂ ਸੋਚਦਾ ਵੀ ਮੈਂ ਨਾ ਵੀ ਬੱਚਿਆਂ, ਪਰ ਇਹ ਮਾਂ ਦੇ 'ਚ ਇੰਨੀ ਹਿੰਮਤ ਆਉਂਦੀ ਹੈ ਵੀ ਜਿਵੇਂ ਨਾ ਵੀ ਬੱਚਿਆਂ ਲਈ ਸਾਰਾ ਕੁਛ ਤਿਆਗ ਦਿੰਦੀ ਹੈ।
ਹਾਂਜੀ, ਉਹ ਮੈਰਿਜ, ਹਾਂਜੀ ਹਾਂਜੀ। ਹਾਂ ਚਲੋ ਤੁਸੀਂ ਇਹ ਗੱਲ ਕਰ ਹੀ ਲਈ, ਇਹ ਵੀ ਮੈਂ ਦੱਸਦੀ ਹਾਂ।
ਹੂੰ।
ਅਸੀਂ ਛੋਟੇ ਛੋਟੇ ਹੁੰਦੇ ਸੀ, ਇਹਨੂੰ ਕਹਿਣਾ ਮੰਮਾ ਨੂੰ ਸਾਡੀ ਨੂੰ ਵੀ ਤੂੰ ਮੈਰਿਜ ਕਰਵਾ ਲਾ, ਤੇਰੀ ਉਮਰ ਕਿੰਨੀ ਕੁ।
ਹੂੰ। ਹੂੰ।
ਇਹਨਾਂ ਨੇ ਸਿਰਫ ਮੇਰੇ ਮਾਰੀ ਨੇ ਮੈਰਿਜ ਨਹੀਂ ਕਰਵਾਈ।
ਹੂੰ।
ਮੈਰਿਜ ਐ ਨਹੀਂ ਕਰਾਈ ਵੀ ਕਦੇ ਮੇਰੀ ਧੀ ਨੂੰ ਕੋਈ ਗਲਤ ਨਾ ਕਹਿ ਜੇ।
ਹੂੰ।
ਅਕਸਰ ਮਾਂ ਪਿਓ ਦੇ ਦਿਲ 'ਚ ਹੁੰਦਾ ਹੀ ਹੁੰਦਾ।
ਹੂੰ।
ਇਹਦੇ ਸਾਰੇ ਰਿਸ਼ਤੇਦਾਰ ਮੇਰੀ ਮੰਮਾ ਦੇ ਇਹਦੇ ਨਾਲ ਨਾਰਾਜ਼ ਹੋ ਗਏ, ਗੁੱਸੇ ਹੋ ਗਏ ਵੀ ਨਹੀਂ ਅਸੀਂ ਨਹੀਂ ਤੇਰੇ ਨਾਲ ਵਰਤਣਾ, ਵੀ ਤੂੰ ਵਿਆਹ ਨਹੀਂ ਕਰਾਉਂਦੀ।
ਹੂੰ।
ਇਹਨਾਂ ਨੇ ਵਿਆਹ ਨਾ ਕਰਾਇਆ। ਫਿਰ ਸਾਨੂੰ ਚਾਰ ਪੰਜ ਸਾਲ ਬੀਤ ਗਏ ਇਸ ਗੱਲ ਨੂੰ। ਅਸੀਂ ਇਹ ਘਰ ਕਰਾਇਆ ਹੋਇਆ ਸੀਗਾ ਮੋਡੀਫਾਈ, ਅਤੇ ਸਾਡੇ ਥੋੜ੍ਹੇ ਜਿਹੇ ਪੈਸੇ ਚੋਰੀ ਹੋ ਗਏ ਸੀਗੇ।
ਹੂੰ। ਹੂੰ।
ਅਸੀਂ ਜਾ ਵੜੇ ਆਪਣੀ ਮਾਸੀ ਕੋਲੇ।
ਹੂੰ।
ਉੱਥੇ ਨੂੰ ਫਿਰ ਕਹਿਣ ਲੱਗ ਗਏ, ਤੂੰ ਵਿਆਹ ਕਰਾ ਲਾ, ਤੂੰ ਵਿਆਹ ਕਰਾ ਲਾ, ਤੇਰੀ ਇਕੱਲੀ ਜ਼ਿੰਦਗੀ ਆ, ਕੁੜੀ ਤਾਂ ਤੂੰ ਵਿਆਹ ਦੇਂਗੀ, ਮੁੰਡਾ ਤੇਰਾ ਬਣਨਾ ਨਹੀਂ, ਨਾ ਹੀ ਤੇਰਾ ਕੁੜੀ ਨੇ ਬਣਨਾ, ਤੂੰ ਵਿਆਹ ਕਰਾ ਲਾ।
ਹੂੰ।
ਮੈਂ ਫਿਰ ਵੀ ਕਿਹਾ, ਮੈਂ ਕਿਹਾ ਨਹੀਂ ਮੰਮਾ, ਤੁਸੀਂ ਵਿਆਹ ਨਹੀਂ ਕਰਾਉਣਾ ਗਾ। ਤੇ ਇਹਨਾਂ ਨਾਲ ਬਹੁਤ ਕਹਿੰਦੇ ਰਹੇ ਵੀ ਤੂੰ ਮੈਰਿਜ ਕਰਵਾ ਲਾ, ਪਰ ਇਹਨਾਂ ਨੇ ਸਾਡੇ ਮਾਰਿਆਂ ਨੇ ਮੈਰਿਜ ਨਹੀਂ ਕਰਵਾਈ। ਆਪਦੀ ਜ਼ਿੰਦਗੀ ਜੋ ਸੀ ਨਾ ਵਿੱਚ ਵਡਾ ਹੰਢਾ ਲਈ ਆਪਦੀ
ਹੂੰ।
ਜ਼ਿੰਦਗੀ ਆਪਦੀ ਜਿਵੇਂ ਵੀ ਆ, ਚੰਗੀ ਮਾੜੀ ਵਿਚਾਰੀ ਨੇ ਹੰਢਾ ਲਈ, ਸਾਨੂੰ ਪਾਲਤਾ, ਸਾਨੂੰ ਅੱਜ ਤਾਈਂ ਤੱਤੀ ਵਾਹ ਨਹੀਂ ਲੱਗਣ ਦਿੱਤੀ।
ਹੂੰ।
ਹਜੇ ਵੀ ਮੈਂ ਮੈਂ ਨਾਲੇ ਮੇਰੀ ਮੈਰਿਜ ਹੋਈ ਆ, ਹਜੇ ਵੀ ਜਿਹੜੀ ਚੀਜ਼ ਮੈਂ ਮੰਗ ਲਾਂ ਉਹ ਮੇਰੇ ਹਰ ਘਰੇ ਹਾਜ਼ਰ ਹੁੰਦੀ ਹੈ ਜਾ ਕੇ।
ਹੂੰ।
ਮੰਮਾ ਮੈਨੂੰ ਆਹ ਚੀਜ਼ ਚਾਹੀਦੀ ਚਾਹੀਦੀ ਆ, ਉਹ ਚੀਜ਼ ਮੈਨੂੰ ਹਮੇਸ਼ਾ ਇਹਨਾਂ ਨੇ ਲਿਆ ਕੇ ਦੇਣੀ ਆ।
ਹੂੰ।
ਪਰ ਮੇਰੀ ਇੰਨਾ ਵੀ ਮੇਰੀ ਮਾਂ ਨੇ ਸਾਨੂੰ ਕਦੇ ਵੀ ਕੋਈ ਗੱਲ ਲਾਂਭਾ ਨਹੀਂ ਦਵਾਇਆ।
ਹੂੰ।
ਸਾਨੂੰ ਇੰਨਾ ਵਧੀਆ ਪਾਲਿਆ, ਇੰਨਾ ਬਹੁਤ ਵਧੀਆ ਪਾਲਿਆ।
ਮਾਂ ਦਾ ਤਿਆਗ ਹਨਾ ਤੁਹਾਨੂੰ।
ਅਸੀਂ ਮਾਂ ਦਾ ਦੇਣ ਕਦੇ ਵੀ ਦੇ ਨਹੀਂ ਸਕਦੇ।
ਹੂੰ।
ਮੈਂ ਕਹਿ ਵੀ ਮੈਂ ਮਾਂ ਦਾ ਦੇਣ ਦੇ ਦੂੰਗੀ ਵੀ ਹਾਂ ਮੈਂ ਵੀ ਇੱਕ ਮਾਂ ਹਨਾ, ਵੀ ਮੈਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੀ ਹਾਂ ਵੀ ਸਾਡੀ ਮਾਂ ਨੇ ਸਾਨੂੰ ਕਿੰਨਾ ਔਖਾ ਹੋ ਕੇ ਪਾਲਿਆ।
ਹੂੰ। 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 ਮਾਂ ਤੇ ਕਦੇ ਗੁੱਸਾ ਨਹੀਂ ਹੁੰਦਾ ਸੀ ਵੀ ਆਪ ਛੱਡ ਜਾਂਦੀ ਹੈ ਤੇ ਮੈਨੂੰ ਇੰਨੀਆਂ ਜ਼ਿੰਮੇਵਾਰੀਆਂ ਦੇ ਗਈ?
ਨਹੀਂ ਜੀ, ਮੈਂ ਸ਼ੁਰੂ ਤੋਂ ਹੀ ਸਮਝਦਾਰ ਸੀਗੀ।
ਹੈਂ? ਹੂੰ।
ਮੈਨੂੰ ਜੇ ਕਿਸੇ ਨੇ ਕੋਈ ਗੱਲ ਕਹਿਣੀ ਨਾ, ਮੈਂ ਉਹਨੂੰ ਮੂੰਹ ਤੇ ਜਵਾਬ ਦੇ ਦਿੰਦੀ ਸੀ।
ਹੂੰ। ਹੂੰ।
ਮੈਂ ਕਹਿੰਦੀ ਸੀ ਚੰਗੀ ਆ ਭਾਵੇਂ ਮਾੜੀ ਆ, ਮੇਰੇ ਡੈਡੀ ਦੇ ਘਰੇ ਆ,
ਹੂੰ।
ਅਸੀਂ ਨਹੀਂ ਆਪਦਾ ਘਰ ਛੱਡਦੇ, ਨਾ ਹੀ ਉਹ ਛੱਡੇ।
ਹੂੰ।
ਇੰਨੀ ਗੱਲ ਕਹਿ ਕੇ ਫਿਰ ਸਾਡੇ ਮੇਰੇ ਭਰਾ ਨੂੰ ਕਹਿਣਾ ਵੀ ਇਹ ਥੋੜ੍ਹਾ ਜਿਹਾ ਹੈਗਾ, ਇਹ ਲੱਗ ਜਾਂਦਾ,
ਹੂੰ।
ਇਹ ਵਿੱਚ ਜੇ ਕਰਨ ਲੱਗ ਗਿਆ ਸੀ। ਫਿਰ ਮੈਂ ਇਹਨੂੰ ਫਿਰ ਸਮਝਾਇਆ, ਮੈਂ ਕਿਹਾ ਹੁਸਨ ਆਪਣੇ ਨੂੰ ਇੰਨਾ ਔਖਾ ਹੋ ਕੇ ਮੰਮਾ ਨੇ ਪਾਲਿਆ, ਕਦੇ ਵੀ ਕੋਈ ਚੀਜ਼ ਤੋਂ ਹਾਂਜੀ
ਹੂੰ। ਹੂੰ, ਵੀ ਉੱਥੋਂ ਹੀ ਕਰੋ ਸ਼ੁਰੂ।
ਇਹ ਲੱਗ ਗਿਆ ਨਾ। ਮੈਂ ਇਹਨੂੰ ਬੜਾ ਝਿੜਕਦੀ ਹੁੰਦੀ ਸੀ, ਹੁਸਨ ਨਹੀਂ ਤੂੰ ਇਹ ਕੰਮ ਨਹੀਂ ਕਰਨਾ।
ਹੂੰ।
ਇਹ ਵਿੱਚ ਜੇ ਇਹਨੂੰ ਕਿਸੇ ਨੇ ਕਹਿ ਤਾ ਤੂੰ ਕੰਮ ਸਿੱਖ ਲੈ, ਪਹਿਲਾਂ ਸਾਲ ਬਰਬਾਦ ਤਾਂ ਉਦੋਂ ਹੋ ਗਿਆ, ਹੁਣ ਫਿਰ ਵਿੱਚ ਜੇ ਫਿਰ ਮੈਂ ਇਹਨੂੰ ਕੁੱਟ ਕੇ ਗਈ, ਫਿਰ ਮੈਂ ਇਹਨੂੰ ਕੁੱਟਿਆ, ਫਿਰ ਹੁਣ ਦਾ ਕੁੱਟਿਆ ਰਸ ਆ ਗਿਆ ਮੇਰੇ।
ਹੂੰ। ਹੂੰ। ਹੂੰ।
ਵੀ ਮੈਂ ਇਹਨੂੰ ਇਹੀ ਕਹਿੰਦੀ ਆ ਵੀ ਮੈਂ ਛੋਟੀ ਮਾਂ ਬਣ ਕੇ ਇਹਨੂੰ ਪਾਲਿਆ, ਇਹਨੂੰ ਮੈਂ ਪਾਲਿਆ ਪਲੋਸਿਆ, ਮੈਨੂੰ ਤਾਂ ਗੁੱਸਾ ਆਉਂਦਾ ਇਹਦੇ ਤੇ ਵੀ ਇਹ ਪੜ੍ਹਦਾ ਵੀ ਨਹੀਂ, ਮੰਮਾ ਨੇ ਵਿਚਾਰੀ ਨੇ ਸਹਾਰਾ ਮੰਮਾ ਦਾ ਹੀ ਬਣਨਾ ਇਹਨੇ।
ਹੂੰ। ਹੂੰ। ਹੂੰ।
ਵੀ ਜੇ ਅੱਜ ਇਹ ਨਸ਼ੇ ਪੱਤਿਆਂ ਤੇ ਲੱਗੂਗਾ ਤੇ ਮੰਮਾ ਦਾ ਕੀ ਬਣੂਗਾ?
ਹੂੰ।
ਉਹਨਾਂ ਨੇ ਪਾਲਿਆ ਪਲੋਸਿਆ, ਇੰਨਾ ਔਖਾ ਹੋ ਕੇ ਸਾਨੂੰ ਪਾਲਿਆ, ਫਿਰ ਤਾਂ ਦੁਨੀਆਂ ਦੀਆਂ ਗੱਲਾਂ ਸੱਚੀਆਂ ਹੀ ਆ ਵੀ ਨਾ ਤਾਂ ਤੇਰੀ ਧੀ ਬਣੀ, ਨਾ ਮੇਰਾ ਤੇਰਾ ਮੁੰਡਾ ਬਣਿਆ, ਅਸੀਂ ਤੈਨੂੰ ਕਿਹਾ ਸੀ ਵਿਆਹ ਕਰਾ ਲਾ, ਤੂੰ ਵਿਆਹ ਨਹੀਂ ਕਰਾਇਆ।
ਫਿਰ ਤਾਂ ਦੁਨੀਆ ਦੀਆਂ ਗੱਲਾਂ ਸੱਚ ਹੋ ਜਾਣਗੀਆਂ। ਹੂੰ। ਹੂੰ। ਹੂੰ।
ਫਿਰ ਇਸੇ ਨੂੰ ਤਾਨੇ ਮਿਹਣੇ ਵੱਜਣੇ ਆ।
ਹੂੰ।
ਮੈਨੂੰ ਇਹੀ ਆਨੇ ਨੇ, ਹੁਸਨ ਨਸ਼ੇ ਪੱਤੇ ਤੋਂ ਬਚ ਕੇ, ਜਿਹਦੇ ਨਾਲ ਤੂੰ ਰਲਣਾ ਤੂੰ ਰਲ, ਪਰ ਨਸ਼ੇ ਪੱਤਾ ਨਾ ਕਰ, ਵੀ ਨਸ਼ੇ ਪੱਤੇ ਤੋਂ ਦੂਰ ਰਹਿ, ਕਿਸੇ ਦੀਆਂ ਤੂੰ ਗੱਲਾਂ 'ਚ ਨਾ ਆਵੇ।
ਹੂੰ। ਹੂੰ।
ਜਾਂ ਮੰਮਾ ਤੁਹਾਡੇ ਬਾਹਰ ਰਹਿੰਦੇ ਆ, ਹੁਣ ਇਹ ਬਾਉਂਸਰ ਦੀ ਜੌਬ ਕਰਦੇ ਆ, ਤੁਹਾਨੂੰ ਪਤਾ ਹੀ ਵੀ ਕਿੰਨਾ ਕਿੰਨਾ ਕੁਛ ਹੁੰਦਾ।
ਹੂੰ। ਹੂੰ।
ਮੈਂ ਉਹਨੂੰ ਕਿਹਾ ਵੀ ਤੈਨੂੰ ਕੋਈ ਕਹੀ ਜਾਵੇ ਵੀ ਹਾਂ ਉੱਥੇ ਤਾਂ ਇਹ ਕੁਛ ਹੁੰਦਾ ਫਲਾਨਾ ਹਨਾ, ਤੂੰ ਮੈਂ ਕਿਹਾ ਯਕੀਨ ਨਹੀਂ ਕਰਨਾ ਕਿਸੇ ਤੇ ਵੀ।
ਹੂੰ। ਹੂੰ।
ਆਪਣੀ ਮਾਂ ਆਪਣਿਆਂ ਨੂੰ ਸਾਰਾ ਸਬੂਤ ਸਾਨੂੰ ਚਾਰਾਂ ਨੂੰ ਦਿੰਦੀ ਆ, ਸਣੇ ਮੇਰੇ ਹਸਬੈਂਡ ਨੂੰ ਸਾਨੂੰ ਸਬੂਤ ਦੇ ਦਿੰਦੀ, ਫੋਟੋ ਪਾ ਦਿੰਦੇ ਆ ਸਾਨੂੰ।
ਹੂੰ।
ਸਾਨੂੰ ਯਕੀਨ ਆ ਵੀ ਸਾਡੀ ਮਾਂ ਵਧੀਆ। ਲੋਕ ਲੋਕਾਂ ਦਾ ਤਾਂ ਕਹਿੰਦੇ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ, ਲੋਕਾਂ ਦੇ ਦੋ ਪਾਸੇ ਹੁੰਦੇ ਆ।
ਹੂੰ।
ਲੋਕਾਂ ਦਾ ਆਪਾਂ ਮੂੰਹ ਨਹੀਂ ਫੜ ਲੈਣਾ ਹੁੰਦਾ ਵੀ ਉਹਨਾਂ ਨੇ ਕੀ ਕੀ ਕਹਿ ਦੇਣਾ।
ਹੂੰ।
ਤੇ ਮੇਰਾ ਇਹੀ ਕਹਿਣਾ ਇਹਨੂੰ ਬਸ ਕਿਸੇ ਦੇ ਪਿੱਛੇ ਨਾ ਲੱਗੀ ਹੁਸਨ।
ਤੁਹਾਡੀ ਅ, ਜ਼ਿੰਦਗੀ ਇਸ ਤੋਂ ਬਾਅਦ ਫਿਰ ਕਿਵੇਂ ਹੁੰਦੀ ਹੈ, ਜਿਵੇਂ ਤੁਸੀਂ ਵੀ ਮੈਰਿਜ ਹੋਣ ਤੋਂ ਬਾਅਦ ਕਿਵੇਂ ਹੈ?
ਵਧੀਆ ਜੀ।
ਹੂੰ।
ਮੈਰਿਜ ਤੋਂ ਬਾਅਦ ਵੀ ਵਧੀਆ ਲਾਈਫ ਆ। ਜਿਵੇਂ ਇਹਨਾਂ ਨੇ ਵੀ ਨਹੀਂ ਤਾਂ ਕੁੜੀਆਂ ਅੱਜ ਕੱਲ੍ਹ ਆਪਦੀ ਮਰਜ਼ੀ ਕਰਦੀਆਂ ਨਾ, ਕਿੰਨਾ ਕੁਛ ਹੋਈ ਜਾਂਦਾ।
ਹੂੰ।
ਮੈਂ ਇਹਨਾਂ ਨੂੰ ਇੱਕ ਵਾਰੀ ਵੀ ਨਹੀਂ ਕਿਹਾ ਗਾ ਵੀ ਜਾਂ ਮੈਂ ਨਹੀਂ ਜਾਂ ਕਿਵੇਂ ਹੈ ਨਾ, ਮੈਂ ਚੁੱਪਚਾਪ ਆਪਦੀ ਮੈਰਿਜ ਕਰਵਾ ਲਈ।
ਹੂੰ। ਹੂੰ।
ਮੈਂ ਉੱਥੇ ਵੀ ਨਹੀਂ ਇਹਨਾਂ ਨੂੰ, ਹੁਣ ਮੇਰੇ ਘਰੇ ਥੋੜ੍ਹੀ ਜਿਹੀ ਗਰੀਬੀ ਸੀਗੀ, ਮੈਂ ਮੈਨੂੰ ਮੇਰੇ ਲੀੜਿਆਂ ਤੋਂ ਜੱਜ ਕਰਨਾ, ਇਹ ਕਿਵੇਂ ਬਣ ਗਈ, ਇੱਕ ਤਾਂ ਇਹਦੀ ਸ਼ਕਲ ਉਹੋ ਜਿਹੀ ਆ, ਉੱਤੋਂ ਹੀ ਲੀੜੇ ਉਹੋ ਜਿਹੇ ਪਾ ਲੈਂਦੀ ਆ।
ਹੂੰ। ਹੂੰ। ਹੂੰ।
ਮੈਂ ਕਹਿੰਦੀ ਹੁੰਦੀ ਸੀ ਕੋਈ ਨਹੀਂ, ਮਾਲਕ ਮੇਰੇ ਤੇ ਵੀ ਟਾਈਮ ਲਿਆਊਗਾ, ਮਾਲਕ ਮੇਰੇ ਤੇ ਵੀ ਟਾਈਮ ਲਿਆਊਗਾ।
ਹੂੰ।
ਪਰ ਮਾਲਕ ਨੇ ਮੇਰੀ ਵੀ ਬਹੁਤ ਸੋਹਣੀ ਸੋਹਣੀ, ਮੈਂ ਆਪਦਾ ਘਰ ਸੈੱਟ ਕਰ ਲਿਆ ਸਾਰਾ।
ਹੂੰ।
ਫਿਰ ਮੈਂ ਉੱਥੇ ਜਿਹੜੇ ਲੋਕ ਪਰਖਣੇ ਸੀ ਮੈਂ ਉਹ ਵੀ ਪਰਖੇ, ਉਹ ਫਿਰ ਕੰਮ ਹੀ ਨਹੀਂ, ਉਹੀ ਗੱਲ ਫਿਰ ਕੱਲ- ਗੱਲਾਂ ਜੋਗੇ ਸੀਗੇ, ਗੱਲਾਂ ਮਾਰ ਕੇ ਸਾਰਤਾ ਵੀ ਪੈਸੇ ਦਿਓਗੇ ਤਾਂ ਅਸੀਂ ਆਵਾਂਗੇ।
ਹੂੰ। ਹੂੰ। ਹੂੰ।
ਫਿਰ ਪੈਸੇ ਦੇ ਕੇ ਤਾਂ ਉਹੀ ਗੱਲ, ਫਿਰ ਦਿਹਾੜੀ ਕਿਸੇ ਹੋਰ ਨੂੰ ਨਹੀਂ ਦੇਈਦੀ।
ਹੂੰ।
ਜਦੋਂ ਆਪਦਿਆਂ ਨੂੰ ਪੈਸੇ ਦੇਣਾ, ਆਪਦਾ ਬੰਦਾ ਕਦੋਂ ਕੰਮ ਆਉਂਦਾ ਹੁੰਦਾ। ਹੁਣ ਇਹ ਹੁਸਨ ਸੀ, ਇਹ ਮੇਰੇ ਕੋਲ ਗਿਆ ਵਿਚਾਰਾ, ਦਸ ਦਿਨ ਲਾ ਕੇ ਆਇਆ ਮੇਰੇ ਘਰ ਤੇ।
ਹੂੰ।
ਮੈਂ ਇਹਦੇ ਤੇ ਮੈਨੂੰ ਬੜਾ ਮਾਣ ਆ। ਮੈਂ ਕਹਿ ਦਿੰਦੀ ਹੁੰਦੀ ਹਾਂ, ਨਹੀਂ ਇੱਕ ਦਿਨ ਜ਼ਰੂਰ ਤਰੱਕੀ ਕਰੂਗਾ, ਭਾਵੇਂ ਦੀ ਝਿੜਕਿਆ ਹੀ ਕਰ ਲੇ, ਜਿਵੇਂ ਸੈੱਟ ਹੁੰਦਾ ਉਵੇਂ ਹੋ ਜੇ, ਇਹ ਜ਼ਰੂਰ ਤਰੱਕੀ ਕਰੂਗਾ।
ਹੂੰ।
ਇਹ ਮੇਰੇ ਹਰ ਇੱਕ ਦੁੱਖ ਸੁੱਖ 'ਚ ਖੜੇ ਆ ਦੋਨੇ ਮਾਂ ਪਿਓ।
ਹੂੰ।
ਮੈਂ ਕਹਿ ਦਿੰਦੀ ਹੁੰਦੀ ਆ, ਇਹ ਮੇਰਾ ਉ- ਜਦੋਂ ਜਾਂਦਾ ਮੈਨੂੰ ਐ ਹੁੰਦਾ ਮੇਰਾ ਪਿਓ ਆ ਗਿਆ।
ਹੂੰ।
ਮੈਂ ਇਹਨੂੰ ਕਦੇ ਭਰਾ ਨਹੀਂ ਸਮਝਿਆ। ਜਦੋਂ ਇਹ ਉੱਥੇ ਜਾਂਦਾ ਮੈਂ ਕਹਿੰਦੀ ਹੁੰਦੀ ਆ ਮੇਰਾ ਪਿਓ ਆ ਗਿਆ ਚੱਲ ਕੇ। ਜਦੋਂ ਇਹ ਮੇਰੇ ਕੋਲ ਲੋਹੜੀ ਦੀਵਾਲੀ ਲੈ ਕੇ ਜਾਂਦੇ ਆ, ਹੁਣ ਸਾਡੇ ਹੈਗੇ ਹੀ ਆ ਨਾ ਉਹ ਪਿਓ ਆਉਂਦੇ ਆ ਦੀਵਾਲੀ ਦਿਨ, ਜਦੋਂ ਇਹ ਜਾਂਦਾ ਮੈਂ ਕਹਿ ਦਿੰਦੀ ਹੁੰਦੀ ਆ ਮੇਰਾ ਵੀ ਪਿਓ ਆ ਗਿਆ।
ਹੂੰ।
ਮੈਂ ਹਰ ਇੱਕ ਨੂੰ ਇਹੀ ਕਹਿੰਦੀ ਹੁੰਦੀ ਹਾਂ, ਨਹੀਂ ਮੇਰਾ ਪਿਓ ਆ। ਮੈਂ ਨਾ ਕਦੇ ਵੀ ਹੁਸਨ ਨੂੰ ਮੈਂ ਕਹਿੰਦੀ ਹੁੰਦੀ ਮੈਂ ਨੀਚਾ ਨਹੀਂ ਦਿਖਾਇਆ। ਮੇਰੇ ਹਸਬੈਂਡ ਦਾ ਸਿਹਰਾ ਮੈਂ ਕਿਸੇ ਤੋਂ ਨਹੀਂ ਖਲਵਾਇਆ, ਮੈਂ ਸਾਡੇ ਹੁਸਨ ਤੋਂ ਖਲਵਾਇਆ ਸਿਹਰਾ।
ਹੂੰ।
ਮੈਂ ਕਹਿੰਦੀ ਸੀ ਨਹੀਂ, ਸਾਨੂੰ ਕਿਸੇ ਨੇ ਉਦੋਂ ਨਹੀਂ ਸਾਡੀ ਬਾਂਹ ਫੜੀ, ਅਸੀਂ ਦੋਨੇ ਭੈਣ ਭਰਾਵਾਂ ਨੇ ਆਪਦਾ ਅਸੀਂ ਵਕਤ ਕੱਢ ਲਿਆ।
ਹੂੰ।
ਮੈਂ ਕਹਿ ਦਿੰਦੀ ਸੀ ਨਹੀਂ, ਹੁਸਨ ਹੀ ਖੋਲੂਗਾ, ਕਿਉਂਕਿ ਸਾਡੇ ਸਾਰੇ ਸੀਗੇ, ਦਾਦਾ ਜੀ ਵੀ ਹੈਗੇ ਸੀਗੇ ਮੇਰੇ, ਸਾਰੇ ਰਿਸ਼ਤੇਦਾਰ ਸੀਗੇ।
ਹੂੰ।
ਮੈਂ ਕਿਹਾ ਨਹੀਂ, ਮੈਂ ਨਹੀਂ ਖੁਲਵਾਉਣਾ। ਉਸ ਦਿਨ ਮੈਨੂੰ ਇਹਦੇ ਤੇ ਬੜਾ ਪ੍ਰਾਊਡ ਫੀਲ ਹੋਇਆ। ਮੈਂ ਕਹਿੰਦੀ ਸੀ ਨਹੀਂ, ਮੇਰਾ ਪਿਓ ਪਿਓਆਂ ਵਾਲੇ ਫਰਜ਼ ਨਿਭਾਤੇ ਇਹਨੇ, ਹਨਾ।
ਹੂੰ।
ਤੁਹਾਨੂੰ ਪਤਾ ਹੀ ਵੀ ਇੱਕ ਜਿਹੜਾ ਸਿਹਰਾ ਖੋਲਦਾ ਉਹ ਪਿਓ ਹੀ ਖੋਲ ਸਕਦਾ, ਆਪਾਂ ਦੂਜੇ ਬੰਦੇ ਨੂੰ ਕਹਿ ਨਹੀਂ ਸਕਦੇ।
ਹੂੰ।
ਹੁਣ ਚਲੋ ਰਿਸ਼ਤੇਦਾਰਾਂ ਨੇ ਤਾਂ ਸਾਨੂੰ ਇਹ ਗੱਲਾਂ ਕਹਿਤੀਆਂ ਵੀ ਹਾਂ ਅਸੀਂ ਨਹੀਂ ਜ਼ਿੰਮੇਵਾਰੀ, ਜਦੋਂ ਉਦੋਂ ਨਹੀਂ ਮੇਰੀ ਜ਼ਿੰਮੇਵਾਰੀ ਚੱਕੀ, ਫਿਰ ਮੈਂ ਕਿਸੇ ਨੂੰ ਲਵੇ ਕਿਉਂ ਲੱਗਣ ਦਊਂ ਦੇਊਂਗੀ, ਹਨਾ।
ਹੂੰ। ਹੂੰ।
ਫਿਰ ਮੈਂ ਮੇਰੀ ਮੰਮਾ ਨੂੰ ਤੇ ਹੁਸਨ ਨੇ, ਇਹਨਾਂ ਨੇ ਸਿਹਰਾ ਖੋਲ੍ਹਿਆ। ਮੈਂ ਹਮੇਸ਼ਾ ਇਹਨੂੰ ਫਰਜ਼ ਦਿੱਤੇ ਆ ਤੇ ਜਿਹੜੇ ਇਹਦੇ ਫਰਜ਼ ਆ ਉਹ ਮੈਂ ਪੂਰੇ ਕਰਦੀ ਹਾਂ।
ਹੂੰ।
ਅਸੀਂ ਦੋਨੇ ਭੈਣ ਭਰਾ ਅਸੀਂ ਆਪਦੇ ਹੱਕ 'ਚ ਖੜੇ ਹੁੰਦੇ ਹਾਂ, ਇੱਕ ਦੂਜੇ ਦੇ ਦੁੱਖ ਸੁੱਖ 'ਚ ਅਸੀਂ ਖੜੇ ਹੁੰਦੇ ਹਾਂ।
ਹੂੰ।
ਸਾਨੂੰ ਕਦੇ ਵੀ ਕੋਈ ਤੋੜਨ ਦੀ ਕੋਸ਼ਿਸ਼ ਕਰੇ ਪਰ ਅਸੀਂ ਟੁੱਟਦੇ ਨਹੀਂ।
ਹੂੰ।
ਸਾਨੂੰ ਕਹਿ ਦਿੰਦੇ ਆ ਹਾਂ ਤੇਰੀ ਭੈਣ ਵੀ ਐਂ ਕਰ ਦਿੰਦੀ ਆ, ਤੈਨੂੰ ਕੁੱਟ ਗਈ, ਤੈਨੂੰ ਝਿੜਕ ਗਈ, ਫਿਰ ਇਹ ਕਹਿ ਕੇ ਹੀ ਗੁੱਸਾ ਕਰ ਲੈਂਦਾ। ਮੈਂ ਕਹਿ ਦਿੰਦੀ ਹੁਸਨ ਕਈ ਵਾਰੀ ਤੇਰੇ ਮੇਰਾ ਕੁੱਟਿਆ ਤੇਰੇ ਰਾਸ ਆ ਜਾਣਾ।
ਹੂੰ। ਇਹ ਤਾਂ ਚੰਗੀ ਗੱਲ ਹੀ ਹੈ ਵੀ ਭੈਣ ਖਿਆਲ ਰੱਖਦੀ ਹੈ ਤਾਂ ਇਹ ਬਚਿਆ ਰਹੂਗਾ।
ਹਾਂਜੀ। ਹਾਂਜੀ, ਬਚਿਆ ਰਹੂਗਾ, ਕਿਉਂਕਿ ਮੰਮਾ ਬਾਹਰ ਅੰਦਰ ਰਹਿੰਦੇ ਆ, ਮੇਰਾ ਪਿੰਡ ਲਾਗੇ ਹੀ ਆ ਤੇ ਮੈਂ ਗੇੜਾ ਗੂੜਾ ਇਹਦੇ ਕੋਲੇ ਮਾਰਦੀ ਰਹਿੰਦੀ ਆ, ਕਿਉਂਕਿ ਮੰਮਾ ਨੇ ਵਿਚਾਰਿਆਂ ਨੇ ਕੰਮ ਵੀ ਕਰਨਾ, ਇਹ ਹੁਣ ਵੀ ਮੇਰੇ ਸਿਰ ਤੇ ਹੀ ਆ।
ਹੂੰ। ਹੂੰ। ਹੂੰ।
ਹੁਣ ਵੀ ਇਹਨਾਂ ਨੇ ਕੰਮ ਕਰਨ ਜਾਣਾ ਤੇ ਮੈਂ ਇਹਦਾ ਖਿਆਲ ਰੱਖਣਾ।
ਹੂੰ। ਹੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ, ਆਪਦੀ ਜ਼ਿੰਦਗੀ ਦਾ ਅਹ, ਕਿੱਸਾ ਸ਼ੇਅਰ ਕੀਤਾ ਸਾਡੇ ਦਰਸ਼ਕਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਜੁੜੇ ਰਹੋ ਵੋਕਲ ਜਗਮੀਤ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।